ਵਾਹਿਗੁਰੂ ਜੀ ਕੀ ਫਤਿਹ। ਸਾਡੀ ਵਾਰਤਾਲਾਪ ਦਾ ਵਿਸ਼ਾ ਹੈ ਸਿੱਖ ਵਿਰਸੇ ਪ੍ਰਤੀ ਅਗਿਆਨਤਾ। ਤੁਸੀਂ ਦੋਵੇਂ ਸਵੇਰੇ ਸਵੇਰੇ ਕਿੱਥੇ ਜਾ ਰਹੇ ਹੋ?
ਅਸੀਂ ਦੋਵੇਂ ਭੈਣ ਭਰਾ ਗੁਰਦੁਆਰੇ ਮੱਥਾ ਟੇਕਣ ਜਾ ਰਹੇ ਹਾਂ।
ਅੱਜ ਤਾਂ ਤੁਸੀਂ ਦੋਵੇਂ ਕੁਝ ਬਦਲੇ ਬਦਲੇ ਲੱਗ ਰਹੇ ਹੋ। ਅੱਛਾ ਅੱਛਾ, ਤੁਸੀਂ ਦੋਵਾਂ ਨੇ ਤਾਂ ਕਿਰਪਾਨ ਪਾਈ ਹੋਈ ਏ।
ਹਾਂਜੀ, ਅਸੀਂ ਦੋਵਾਂ ਨੇ ਤਾਂ ਕੱਲ੍ਹ ਹੀ ਅੰਮ੍ਰਿਤ ਛਕਿਆ ਹੈ। ਇਸ ਲਈ ਅਸੀਂ ਦੋਵੇਂ ਗੁਰਦੁਆਰੇ ਮੱਥਾ ਟੇਕ ਕੇ ਆਪਣਾ ਦਿਨ ਸ਼ੁਰੂ ਕਰਿਆ ਕਰਾਂਗੇ।
ਆਹ ਤਾਂ ਵਧੀਆ ਗੱਲ ਹੈ, ਤੁਸੀਂ ਪਰਮਾਤਮਾ ਦੇ ਦਰਸ਼ਨ ਕਰਕੇ ਆਪਣਾ ਦਿਨ ਦੀ ਸ਼ੁਰੂਆਤ ਕਰਿਆ ਕਰਾਂਗੇ। ਪਰ ਜੋ ਕਹਿਣ ਦੀ ਗੱਲ ਹੈ, ਜੋ ਅੰਮ੍ਰਿਤ ਛਕ ਲੈਂਦੇ ਨੇ ਨਾ, ਉਹ ਬਾਬੇ ਬਣ ਜਾਂਦੇ ਨੇ। ਮੇਰੇ ਪਾਪਾ ਵੀ ਨਾ ਇਸ ਤਰ੍ਹਾਂ ਹੀ ਕਹਿੰਦੇ ਨੇ।
ਤੈਨੂੰ ਪਤਾ ਹੈ ਕਿ ਬਾਬਾ ਜੀ ਦੀ ਪਦਵੀ ਕਿਸ ਨੂੰ ਦਿੱਤੀ ਗਈ ਹੈ?
ਮੈਨੂੰ ਨਹੀਂ ਪਤਾ, ਤੂੰ ਹੀ ਦੱਸ ਦੇ।
ਨਹੀਂ ਜੀ ਨਹੀਂ, ਅਸੀਂ ਬਾਬੇ ਕਿੱਥੇ ਬਣੇ ਹਾਂ? ਸਿੱਖ ਧਰਮ ਵਿੱਚ ਬਾਬੇ ਤਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਕਿਹਾ ਹੈ।
ਉਹ ਕੌਣ ਨੇ?
ਤੈਨੂੰ ਚਾਰ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਪਤਾ? ਕਿੰਨੀ ਅਜੀਬ ਗੱਲ ਹੈ।
ਮੈਨੂੰ ਤਾਂ ਕਦੇ ਵੀ ਕਿਸੇ ਨੇ ਕੁਝ ਦੱਸਿਆ ਹੀ ਨਹੀਂ। ਅੱਛਾ, ਫੇਰ ਕੀ ਹੋਇਆ?
ਕੋਈ ਗੱਲ ਨਹੀਂ, ਮੈਂ ਦੱਸ ਦਿੰਨੀ ਹਾਂ। ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਬੇਟੇ ਸਨ। ਸਰਸੇ ਨਦੀ ਦੇ ਕੰਢੇ ਹੋਈ ਜੰਗ ਦੇ ਮੈਦਾਨ ਵਿੱਚ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਆਪਣੀ ਦਾਦੀ, ਭਾਵ ਗੁਰੂ ਜੀ ਦੀ ਮਾਤਾ ਸਮੇਤ ਆਪਣੇ ਪਰਿਵਾਰ ਕੋਲੋਂ ਵਿਛੜ ਗਏ ਸਨ।
ਅੱਛਾ, ਫੇਰ ਕਿਉਂ ਉਹਨਾਂ ਨੂੰ ਮਾਰ ਦਿੱਤਾ ਗਿਆ?
ਨਹੀਂ ਨਹੀਂ, ਉਹਨਾਂ ਨੂੰ ਮਾਰਿਆ ਨਹੀਂ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਬੁਲਾ ਕੇ ਧਰਮ ਛੱਡਣ ਲਈ ਕਿਹਾ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਪੈਸੇ, ਸ਼ੋਹਰਤ, ਸੁੱਖਾਂ, ਆਰਾਮਾਂ ਦੇ ਲਾਲਚ ਦਿੱਤੇ, ਪਰ ਉਹਨਾਂ ਨੇ ਕਚਹਿਰੀ ਵਿੱਚ ਗੱਜ ਕੇ ਜਵਾਬ ਦਿੱਤਾ, ਅਸੀਂ ਪ੍ਰਾਣ ਦਾ ਤਿਆਗ ਦੇਣਗੇ ਪਰ ਸਿੱਖੀ ਨਹੀਂ।
ਭਲਾ ਕਿੰਨੀ ਉਮਰ ਸੀ ਛੋਟੇ ਸਾਹਿਬਜ਼ਾਦਿਆਂ ਦੀ?
ਤੈਨੂੰ ਇੰਨਾ ਨਹੀਂ ਪਤਾ? 7 ਤੇ 9 ਸਾਲ ਦੀ ਸੀ।
ਹਾਂ ਬਾਈ, ਉਹਨਾਂ ਦੀ ਉਮਰ ਤਾਂ 7 ਤੇ 9 ਸਾਲ ਦੀ ਸੀ ਤੇ ਗੁਰੂ ਸਾਹਿਬ ਨੇ ਆਪਣੇ ਦੋਨੋਂ ਵੱਡੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਭੇਜਿਆ ਤੇ ਉਹ ਵੀ ਸ਼ਹੀਦ ਹੋ ਗਏ। ਉਹਨਾਂ ਦੀ ਉਮਰ 16 ਤੇ 18 ਸਾਲ ਦੀ ਸੀ। ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸਿੱਖ ਧਰਮ ਦੇ ਇਤਿਹਾਸ ਵਿੱਚ ਸਭ ਤੋਂ ਛੋਟੇ ਸ਼ਹੀਦ ਸਨ। ਐਨੀ ਛੋਟੀ ਉਮਰ ਵਿੱਚ ਐਨੇ ਵੱਡੇ ਕਾਰਨਾਮੇ ਕਰਨ ਕਰਕੇ ਹੀ ਉਹਨਾਂ ਨੂੰ ਸਿੱਖ ਧਰਮ ਵਿੱਚ ਬਾਬਾ ਜੀ ਕਹਿ ਕੇ ਬੁਲਾਉਂਦੇ ਹਨ। ਹੁਣ ਬਈ ਦੱਸ, ਤੇਰੀ ਉਮਰ ਕਿੰਨੀ ਹੈ?
ਮੈਂ ਤਾਂ 9 ਸਾਲ ਦਾ ਹਾਂ।
ਅੱਛਾ, ਫੇਰ ਜੇ ਤੈਨੂੰ ਮਰਨ ਲਈ ਕਿਹਾ ਜਾਵੇ ਤਾਂ ਤੂੰ ਕੀ ਕਰੇਗਾ?
ਮੈਂ ਪਤਾ ਨਹੀਂ, ਜੇ ਮੈਨੂੰ ਛੋਟਾ ਜਿਹਾ ਕੰਡਾ ਵੀ ਚੁੱਭ ਜਾਵੇ ਤਾਂ ਬਹੁਤ ਦਰਦ ਹੁੰਦੀ ਹੈ। ਮਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਮੈਂ ਇੱਕ ਗੱਲ ਦੱਸਾਂ?
ਹਾਂ, ਦੱਸ।
ਇੱਕ ਦਿਨ ਮੇਰੀ ਮੇਰੇ ਦੋਸਤ ਨਾਲ ਲੜਾਈ ਹੋ ਗਈ। ਉਹਨੇ ਜਾ ਕੇ ਆਪਣੇ ਪਾਪਾ ਨੂੰ ਦੱਸ ਦਿੱਤਾ। ਉਹਦੇ ਪਾਪਾ ਨੇ ਮੈਨੂੰ ਬਹੁਤ ਡਾਂਟਿਆ। ਫੇਰ ਬਈ ਮੈਂ ਆਪਣੇ ਪਾਪਾ ਨੂੰ ਦੱਸਿਆ। ਫੇਰ ਮੇਰੇ ਪਾਪਾ ਨੇ ਉਹਦੇ ਪਾਪਾ ਨੂੰ ਵੀ ਬਹੁਤ ਡਾਂਟਿਆ। ਫੇਰ ਮੈਨੂੰ ਪਤਾ ਲੱਗਿਆ ਕਿ ਮੇਰੇ ਪਾਪਾ ਮੈਨੂੰ ਇੰਨਾ ਪਿਆਰ ਕਰਦੇ ਨੇ।
ਤੇਰਾ ਕੀ ਮਤਲਬ ਹੈ? ਗੁਰੂ ਸਾਹਿਬ ਆਪਣੇ ਸਾਹਿਬਜ਼ਾਦਿਆਂ ਨੂੰ ਪਿਆਰ ਨਹੀਂ ਕਰਦੇ ਸਨ?
ਜੇ ਪਿਆਰ ਕਰਦੇ ਹੁੰਦੇ ਤਾਂ ਉਹਨਾਂ ਨੂੰ ਸ਼ਹੀਦ ਕਿਉਂ ਕੀਤਾ?
ਕਿਉਂਕਿ ਉਸ ਸਮੇਂ ਦੀ ਲੋੜ ਸੀ। ਜੇ ਉਹ ਸ਼ਹੀਦੀਆਂ ਨਾ ਦਿੰਦੇ ਤਾਂ ਅੱਜ ਅਸੀਂ ਆਪਣੇ ਆਪ ਨੂੰ ਸਿੱਖ ਕਿਸ ਤਰ੍ਹਾਂ ਅਖਵਾ ਸਕਦੇ? ਗੁਰੂ ਸਾਹਿਬ ਨੂੰ ਵੀ ਆਪਣੇ ਸਾਹਿਬਜ਼ਾਦਿਆਂ ਨਾਲ ਉਨਾ ਹੀ ਪਿਆਰ ਸੀ ਜਿੰਨਾ ਸਾਡੇ ਮੰਮੀ ਪਾਪਾ ਨੂੰ ਸਾਡੇ ਨਾਲ ਹੈ, ਪਰ ਉਹਨਾਂ ਨੂੰ ਉਹਨਾਂ ਦਾ ਖਾਲਸਾ ਪੰਥ ਉਸ ਤੋਂ ਵੀ ਵੱਧ ਪਿਆਰਾ ਸੀ।
ਨਹੀਂ ਨਹੀਂ ਭੈਣ ਜੀ, ਇਸ ਤਰ੍ਹਾਂ ਨਾ ਕਹੋ।
ਸਾਡੇ ਕਹਿਣ ਨਾਲ ਕੀ ਹੁੰਦਾ ਹੈ? ਤੂੰ ਆਪਣੇ ਵੱਲ ਵੀ ਤਾਂ ਤੱਕ ਕੇ ਵੇਖ ਕਿ ਤੇਰੇ ਮਾਤਾ ਪਿਤਾ ਨੇ ਤੈਨੂੰ ਕੁਝ ਦੱਸਿਆ ਹੀ ਨਹੀਂ। ਉਹਨਾਂ ਨੇ ਤੈਨੂੰ ਦੱਸਿਆ ਹੀ ਨਹੀਂ ਕਿ ਤੇਰੇ ਅਸਲੀ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਕੌਰ ਜੀ, ਪਿਤਾ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ, ਦਾਦੀ ਜੀ ਮਾਤਾ ਗੁਜਰੀ ਜੀ ਅਤੇ ਭਰਾ ਛੋਟੇ ਅਤੇ ਵੱਡੇ ਸਾਹਿਬਜ਼ਾਦੇ ਹਨ। ਜੇ ਮੈਂ ਤੈਨੂੰ ਇੱਕ ਗੱਲ ਪੁੱਛਾਂ?
ਹਾਂ, ਪੁੱਛ।
ਜੇ ਤੇਰੇ ਮੰਮੀ ਪਾਪਾ ਤੈਨੂੰ ਕੋਈ ਤੋਹਫਾ ਦੇਣ ਤੇ ਬਾਈ ਮੈਂ ਕਹਾਂ ਕਿ ਉਹ ਤੋਹਫੇ ਨੂੰ ਤੂੰ 10 ਸਾਲ ਬਾਅਦ ਪਾਈਂ, ਤਾਂ ਤੂੰ ਕੀ ਕਰੇਗਾ?
ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਮੇਰੇ ਮਾਤਾ ਪਿਤਾ ਮੈਨੂੰ ਕੋਈ ਤੋਹਫਾ ਦੇਣ ਲਈ ਇੰਨਾ ਇੰਤਜ਼ਾਰ ਕਰਾਏ?
ਜੇ ਇਸ ਤਰ੍ਹਾਂ ਨਹੀਂ ਹੋ ਸਕਦਾ ਤਾਂ ਤੂੰ ਸੋਚ ਕੇ ਦੇਖ, ਅਸੀਂ ਆਪਣੇ ਗੁਰੂ ਸਾਹਿਬ ਦੁਆਰਾ ਬਖਸ਼ੇ ਅਨਮੋਲ ਤੋਹਫੇ ਨੂੰ ਧਾਰਨ ਕਰਨ ਲਈ, ਪੰਜ ਕਕਾਰ ਪਾਉਣ ਲਈ 60 ਸਾਲ ਦੇ ਹੋਣ ਤੱਕ ਦੇ ਇੰਤਜ਼ਾਰ ਕਰਦੇ ਹਾਂ।
ਭੈਣ ਜੀ, ਗੱਲਾਂ ਤਾਂ ਤੁਹਾਡੀਆਂ ਠੀਕ ਨੇ, ਪਰ ਮੇਰੇ ਮੰਮਾ ਤਾਂ ਮਾਡਰਨ ਨੇ, ਉਹ ਤਾਂ ਬਿਊਟੀ ਪਾਰਲਰ ਜਾਂਦੇ ਨੇ।
ਵਾਲ ਕਟਾ ਕੇ ਬਿਊਟੀ ਪਾਰਲਰ ਜਾਣ ਵਾਲਿਆਂ ਨੂੰ ਮਾਡਰਨ ਨਹੀਂ ਕਿਹਾ ਜਾਂਦਾ। ਅਸਲੀ ਮਾਡਰਨ।
ਤਾਂ ਸਿੱਖ ਹੁੰਦੇ ਨੇ। ਜਦੋਂ ਅਸੀਂ ਆਪਣੀ ਵੱਖਰੀ ਪਹਿਚਾਣ ਸਮੇਤ ਦੁਨੀਆ ਵਿੱਚ ਤਰੱਕੀ ਕਰਦੇ, ਵੱਡੀ ਪੋਸਟਾਂ ਤੇ ਸਭ ਸਹਿਜ ਸਲੂਕ ਤੱਕ ਸਮੇਤ ਕਾਇਮ ਰਹਿੰਦੇ, ਤਾਂ ਦੁਨੀਆ ਵੀ ਦੇਖ ਕੇ ਕਹਿੰਦੀ, ਇਹ ਹੈ ਗੁਰੂ ਸਾਹਿਬ ਦਾ ਖਾਲਸਾ। ਅਸੀਂ ਤਾਂ ਭੇਡਾਂ ਵਿੱਚ ਰਲ ਕੇ ਭੇਡ ਹੀ ਹੋ ਗਏ ਹਾਂ।
ਨਹੀਂ ਨਹੀਂ ਭੈਣ ਜੀ, ਇਸ ਤਰ੍ਹਾਂ ਨਾ ਕਹੋ। ਤੁਸੀਂ ਦੋਵਾਂ ਨੇ ਤਾਂ ਮੇਰੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ ਨੇ। ਅੱਜ ਤੋਂ ਬਾਅਦ ਕੇਸ ਨਹੀਂ ਕਟਾਊਂਗਾ ਤੇ ਤੁਹਾਡੇ ਵਾਂਗ ਹੀ ਗੁਰੂ ਘਰ ਜਾ ਕੇ ਖਾਲਸਾ ਪੰਥ ਵਿੱਚ ਅੰਮ੍ਰਿਤ ਛਕ ਲਵਾਂਗਾ।
ਚੱਲ, ਤੇਰਾ ਵੀ ਕੋਈ ਕਸੂਰ ਨਹੀਂ ਆ। ਕਸੂਰ ਤਾਂ ਸਾਡੇ ਮਾਪਿਆਂ ਦਾ ਏ, ਜਿਹੜੇ ਸਾਨੂੰ ਸਿੱਖ ਵਿਰਸੇ ਬਾਰੇ ਕੁਝ ਦੱਸਦੇ ਹੀ ਨਹੀਂ। ਤੇ ਆਪਣੇ ਘਰ ਜਾ ਕੇ ਮੰਮੀ ਪਾਪਾ ਨੂੰ ਸਿੱਖ ਵਿਰਸੇ ਨਾਲ ਜੋੜੀਂ ਤੇ ਇਤਿਹਾਸ ਬਾਰੇ ਦੱਸੀਂ।
ਹਾਂਜੀ ਵੀਰ ਜੀ, ਮੈਂ ਘਰ ਜਾ ਕੇ ਆਪਣੇ ਮਾਪਿਆਂ ਨੂੰ ਵੀ ਸਿੱਖ ਵਿਰਸੇ ਨਾਲ ਜੋੜੂੰਗਾ। ਤੇ ਆਓ, ਆਪਾਂ ਨੂੰ ਵੀ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਸਿੱਖ ਵਿਰਸੇ ਨਾਲ ਜੋੜਨਾ ਚਾਹੀਦਾ ਹੈ। ਤੇ ਆਪਾਂ ਸਾਰਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਰਾਹਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਤੇ ਆਓ, ਆਪਾਂ ਨੂੰ ਵੀ ਇਹ ਦਿਨ ਫਤਿਹਗੜ੍ਹ ਸਾਹਿਬ ਜਾ ਕੇ, ਚਮਕੌਰ ਸਾਹਿਬ ਜਾ ਕੇ ਛੋਟੇ ਸਾਹਿਬਜ਼ਾਦੇ ਅੱਗੇ ਆਪਣਾ ਸੀਸ ਝੁਕਾਉਣਾ ਚਾਹੀਦਾ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।